ਹੋਵੇ।
ਬਾਈ ਹੋ ਜਾਓ ਵਾਧੂ ਬੰਦੇ, ਹੋ ਜਾਓ ਯਾਰ, ਤਾਂ ਹੋ ਜਾਓ। ਜਿਹੜਾ ਮਾਲਕ ਆ ਪਿੰਜਰੇ ਕੋਲੇ ਉਹ ਹੋਵੇ ਤੇ ਜਿਹਨੇ ਦੂਸਰ ਸਾਂਭਿਆ ਉਹ ਹੋਵੇ, ਜਿਹਨੇ ਸਹੁੰ ਖਾਣੀ ਆ। ਇਹ ਵੀ ਗੱਲ ਇਹ ਚੇਤੇ ਰੱਖਿਓ ਵੀ ਜੇ ਸਹੁੰ ਕੋਈ ਹੋਰ ਖਾਂਦਾ, ਸ਼ਾਮ ਨੂੰ ਜਿਹਨੇ ਦੂਸਰ ਸਾਂਭਿਆ ਪਤਾ ਲੱਗ ਗਿਆ, ਉਹਨੂੰ ਸਹੁੰ ਖਵਾ ਕੇ ਪੈਸੇ ਦੇਵਾਂਗੇ।
ਸਾਈਡ ਤੇ ਹੋ ਜਾ ਵੀਰੇ, ਤਾਂ ਹੋ ਜਾ ਯਾਰ, ਇਧਰ ਇੱਧਰ।
ਦੂਸਰ ਕੋਈ ਹੋਰ ਸਾਂਭਦਾ, ਸਮਾਨ ਹੋਰ ਲਾ ਜਾਂਦਾ, ਕਬੂਤਰ ਕਿਸੇ ਹੋਰ ਦਾ ਹੁੰਦਾ। ਠੀਕ ਆ, ਸਹੁੰ ਬੋਲੂਗਾ।
ਹੋਈ ਮਾੜਾ ਜਿਹਾ।
ਤਾਰਾ ਲੰਗਿਆ ਨਾ ਬਈ, ਲਾਲ ਬਾਗਲਾ ਲਾਲ ਢਿੱਡ ਵਾਲਾ ਨਾਲ ਖਾਓ ਜੀ ਸਹੁੰ।
ਰਲ ਗਏ ਕਬੂਤਰ
ਬਸ ਠੀਕ ਆ। ਤਾਰਾ ਸਨੇਰ, ਪੀਤਾ ਖਖਰਾਣਾ, ਨਵੀਂ ਬਰਾੜ, ਦੱਦਾ ਹੂਰ, ਖਾਇਓ ਜੀ ਸੌ।
ਪਹਿਲੇ ਦੋਨੇ ਕਬੂਤਰ ਆਏ।
ਠੀਕ ਆ। ਸੁੱਖ ਲੰਗਿਆਣਾ, ਯੂਪਾ ਮੀਣੀਆਂ, ਤੈਂ ਸਾਂਭਿਆਗਾ?
ਹਾਂ, ਮੈਂ ਮੈਂ ਕਸਮ ਲੱਗੇ ਤਿੰਨੇ ਕਬੂਤਰਾਂ ਨੂੰ ਯਾਰ ਕੁਛ ਵੀ ਨਹੀਂ ਦਿੱਤਾ ਗਾ।
ਬਸ ਠੀਕ ਆ।
ਕਦੇ ਜ਼ਿੰਦਗੀ ਦਿੰਦੇ ਨੀ, ਜਿੰਨਾ ਟਾਈਮ ਚੱਲਦਾ ਆਪਾਂ ਕਬੂਤਰਾਂ ਨਾਲ ਚਾਹੇ ਜਾਂਦੇ ਹੀ ਬਹਿਣ ਯਾਰ।
ਪਵਨ ਗਿੱਲ ਫਰੋਸਾ, ਪਵਨ ਗਿੱਲ ਫਰੋਸਾ ਬਾਈ, ਖਾਇਓ ਜੀ ਸੌ।
ਹਾਂਜੀ ਹਾਂਜੀ।
ਤਿੰਨੇ ਕਬੂਤਰ ਆਪਾਂ ਸੌ ਖਾਂਦੇ।
ਓਕੇ, ਇਹ ਵੀ ਤਾਂ ਹੀ ਸਾਂਭਿਆ।
ਬਈ ਮੈਂ ਤਾਂ ਦੂਸਰਾ ਦੇ ਸਾਹਮਣੇ
ਹਾਂ, ਨਹੀਂ ਨਹੀਂ,
ਹੈਪੀ
ਖਾਣੇ
ਮੈਂ ਤਾਂ
ਬਿਲਾਸਪੁਰ ਹੈ ਬਈ?
ਉਹਨਾਂ ਦੀ ਖਾਣੀ, ਜਿਹਨੇ ਦੂਸਰਾ ਸਾਂਭੇ ਉਹਨੇ ਖਾਣੀ, ਦੂਸਰਾ ਮੈਨੂੰ ਕੀ ਪਤਾ, ਮੇਰਾ ਤਾਂ ਬਈ ਕੱਲ ਦਾ ਕੱਲ ਦਾ ਕੈਮਰਾ ਮੇਰੇ ਉੱਤੇ ਛੱਡਿਆ ਜਾਵਾਂ।
ਨਹੀਂ, ਤੁਹਾਡਾ ਕਬੂਤਰ ਸਾਂਭਿਆ ਕਿਹਨੇ?
ਬਾਈ ਰੱਖੇ ਨੇ ਆਹ ਮੋਰ ਹਾਂ ਮੋਰ, ਹਾਂ ਮੋਰ ਰੱਖੇ ਸਾਹਮਣੇ।
ਬਾਈ ਖਾਊਗਾ। ਮੋਹਰ ਲੱਖੇ ਨੇ ਬਾਈ, ਮੋਹਰ ਖਾਓ। ਕਰੋ ਹੱਥ ਬਾਈ ਗੁਰਦੁਆਰੇ ਵੱਲ ਨੂੰ। ਹੈਪੀ ਬਿਲਾਸਪੁਰ, ਹੈਪੀ ਬਿਲਾਸਪੁਰ ਵੀਰੇ,
ਭਾਈ ਮੂਰੇ ਆਓ, ਕਿਹੜਾ ਹੈਪੀ ਬਲਾਪਰ?
ਹੈਪੀ ਬਿਲਾਸਪੁਰ ਬਾਈ, ਢਿੱਡ ਝਾਲਰ ਵਾਲੀ। ਹੈਪੀ ਕਿਹੜੇ ਫਿਰਦੇ ਸੀਗੇ ਯਾਰ। ਲਾਲ ਅ, ਕਾਲੀ ਝਾਲ, ਲਾਲ ਕਾਲਾ ਢਿੱਡ ਲਾਲ ਝਾਲਰ ਵਾਲਾ ਕਿੱਥੇ ਆ? ਓ ਹੈਪੀ ਬਿਲਾਸਪੁਰ
ਨਾਲੇ ਤਾਂ ਜਿਹੜਾ ਪਿੰਜਰੇ ਚੋਂ
ਆ ਜਾਓ ਯਾਰ ਥੱਲੇ, ਆਵਾਜ਼ ਮਾਰ ਕੇ ਆਏ ਯਾਰ, ਤੇ ਸੱਜਣੇ ਨਹੀਂ ਹੈਗੇ।
ਨਹੀਂ ਉਹ ਕਹਿੰਦੇ ਮੈਂ ਜ਼ਮੀਰ ਦੇ
ਆ ਚੇਤੇ ਰੱਖਿਓ, ਸਹੁੰ ਖਵਾਉਣੀ ਆ ਬਾਈ। ਮੱਖਣ ਬਾਗਾ ਪੁਰਾਣਾ ਆ ਜਾ ਕੇ ਰਾਜਾ ਜਸਕੀਰਤ ਮਾਣੂ ਕੇ ਗਿੱਲ ਖਾਈ ਸੌ ਬਾਈ। ਕਾਲਾ ਲੰਮੇ, ਸੁੱਖ ਬਰਾੜ ਤੇ ਦਾਰੇ ਵਾਲਾ, ਬਾਜ ਲੱਖਾ, ਜੀਤੀ ਲੱਖਾ, ਕਾਕਾ ਚੰਨਣ ਵਾਲਾ, ਸੁੱਖਾ ਭੰਮੀਪੁਰਾ, ਨਿੱਕੂ,
ਆਹ ਤੇ ਖਾਲੀ ਆ ਦੋਨੇ ਆ ਸੌ ਲੱਗੇ, ਕੁਛ ਨਹੀਂ ਲਾਇਆ ਕਬੂਤਰਾਂ ਨੂੰ। ਹਾਂ ਵੀਰੇ, ਹਾਂ ਸੌ ਖਾਨੇ ਵੀਰੇ।
ਲਾਲਾ ਬੁਰਜ, ਮੋਰ ਲੱਖਾ, ਜਸਪ੍ਰੀਤ ਮਾਣੂ ਕੇ,
ਕਾਸਾਂ ਵੀਰੇ।
ਬਾਜ ਕੈਨੇਡਾ, ਫੌਜੀ ਠੀਕਰੀ ਵਾਲ, ਅਰਸੀ ਦਿਖਾਣ ਵੱਧ, ਵਿੱਕੀ ਭਿੰਡਰ, ਵਿੱਕੀ ਭਿੰਡਰ, ਵਿੱਕੀ ਭਿੰਡਰ ਬਾਈ ਖਾਇਓ ਸੌ ਬਾਈ।
ਚੱਕ ਲਾ, ਚੱਕ ਲਾ, ਆ ਚੱਕ ਲਾ।
ਦੀਪੀ ਰਣਸੀ ਖਾਈ ਸੌ ਬਾਈ।
ਕੋਈ ਵੀਰੇ ਮਾੜਾ ਸਾਈਡ ਤੇ।
ਜੱਸਾ ਸੈਦੋ ਕੇ, ਜੱਸਾ ਸੈਦੋ, ਰਵੀ ਮਹਿਣਾ, ਗਗਨ ਮੀਣੀਆਂ।
ਚੱਲ ਨਿਕਲ ਹਟੀਏ।
ਇਹ ਬਾਈ ਲੇਟ ਆਇਆ ਕਬੂਤਰ, ਸਵੇਰੇ ਫੜਿਆ, ਲੇਟ ਉੱਡੂਗਾ।
ਫੜੀ ਆ ਜੋਤ, ਫੜੀ ਕਬੂਤਰ ਦੇਖ ਲਓ।
ਆ ਹੈਪੀ ਬਲਾਸਪੁਰ ਆਈ ਬਾਈ। ਠੀਕ ਆ। ਮੱਖਣ ਵਾਗਾ ਪੁਰਾਣਾ
ਕੋਈ ਨਾ, ਕੋਈ ਨਾ, ਮੈਂ ਕਹਿ ਚੱਲੇ। ਇੱਕ ਬੱਤੀਆਂ ਵਾਲਾ ਅਰਸ ਬੱਤੀਆਂ ਕਬੂਤਰ ਤੜਕੇ ਫੜਿਆ ਜਾਂਗਾ।
ਦੋ ਫੜਿਆ ਤੜਕੇ ਅੱਠ ਚਾਲੀ ਤੇ ਲਿਆਇਓ
ਇੱਕ ਇੱਕ ਪਾਲ ਦਾ ਫੜਿਆ, ਇੱਕ ਪਾਲ ਮੀਣੀ ਦਾ। ਛੱਡ ਦਈਏ, ਚੱਲ
ਬਾਈ। ਕੂਕ ਮਾਰ ਲਓ, ਪੱਲਾ ਮਾਰ ਲਓ, ਬਾਈਂਦਾ ਕੱਟਿਆ ਜਾਣਾ।
ਕੋਈ ਨਾ ਛੱਡ ਦੇਗਾ, ਛੱਡ ਦੇਗਾ। ਬੜੇ ਜ਼ੋਰ ਨਾਲ ਮਾਰੀ, ਪਾਣੀ ਨਿਕਲ
ਚੜ ਲੋ, ਚੜ ਲੋ, ਬਹਿੰਦੇ ਕੱਟੇ ਜਾਣੇ ਹੈਗੇ, ਜਿਹੜਾ ਕੋ ਮਰਜ਼ੀ ਕਰੋ।
ਪੰਜ ਚਾਲੀ ਤੇ ਤਿੰਨ ਫਿਰਦੇ ਆ ਜੀ। ਪਿੰਡ ਕੁੱਸੇ, ਲਾਲਾ ਬੁਰਜ, ਤਾਰਾ ਸਨੇਰ ਤੇ ਮੋਰ ਲੱਖਾ, ਤਿੰਨੇ ਨਾਮਾਂ ਚ ਆ ਜੀ। ਆ ਗਿਆ ਮੋਰ ਲੱਖਾ। ਦੂਜੇ ਕਬੂਤਰ ਵੀ ਵਿਖਾਉਣੇ ਜੀ, ਉਹ ਉੱਚੇ ਆ ਥੋੜੇ ਜਿਹੇ, ਉਹ ਸਾਹਮਣੇ ਕਾਪੀ ਵਾਲੇ। ਆ ਫਿਰਦਾ ਜੀ ਮੋਰ ਲੱਖਾ, ਕੰਡ, ਢਿੱਡ, ਟੌਰੀ ਤੇ ਡੰਡਾ। ਵਿਖਾਉਣੇ, ਕੋਠੀ ਮਗਰ ਉੱਡ ਗਿਆ, ਉਹ ਨਿਕਲ ਗਿਆ। ਦੋ ਘੰਟੇ ਹੋ ਗਏ ਜੀ ਇਹਨੂੰ ਆਈਂ ਫਿਰਦੇ ਨੂੰ। ਆ ਗਈ ਤਾਰੇ ਬਰਾੜ ਲੰਗਿਆਣੇ ਦੀ। ਕੰਡ, ਪੂਛ ਤੇ ਝਾਲਰ ਆ ਦੀ ਮੜੀ ਜੀ।
ਦੋ ਜਾਣੇ ਉੱਧਰ ਜਾ ਵੜੇ, ਇੱਕ ਬਾਹਰ।
ਆਹ ਫਿਰਦੀ ਲਾਲਾ ਬੁਰਜ ਫੱਟੀਆਂ ਵਾਲੀ।
ਬਾ ਕੋਈ ਨਿਗਾਹ ਟੈਂ।
ਉਹ ਬਹਿ ਗਿਆ ਓਏ, ਉਹ ਦੇ। ਮੋਰ ਲੱਖਾ ਕਬੂਤਰ ਬੈਠ ਗਿਆ ਜੀ, ਉਹ ਬਹਿ ਗਿਆ ਕੋਠੀ ਦੇ ਸਾਹਮਣੇ। ਦੋ ਕਬੂਤਰ ਰਹਿ ਗਏ। ਲਾਤੀਆਂ ਹੀ ਟਾਂਗੀਆਂ ਦੋ ਕਬੂਤਰਾਂ ਨੂੰ। ਲਾਲਾ ਬੁਰਜ ਇੱਧਰ ਤਾਰਾ ਬਰਾੜ। ਆ ਆ ਗਈ ਬਈ ਤਾਰੇ ਵਾਲੀ, ਬਲਰ ਹੋ ਗਿਆ। ਤੇ ਲਾਲਾ ਬੁਰਜ ਆ ਆਉਂਦੀ ਬਈ। ਦੋਨੇ ਕਬੂਤਰ ਫੁੱਲ ਚੰਗੇ ਆ, ਦੋਨਾਂ ਦੀ ਵੰਡੀ ਗਈ ਬਾਜੀ। ਲੱਗ ਗਈਆਂ ਟਾਂਗੀਆਂ।
ਹਾਂ।
ਆ ਆ ਗਿਆ ਬਈ ਤਾਰਾ ਬਰਾੜ।
ਬਹਿੰਦੇ ਦੀ ਬਣਾਈ।
ਆ ਲੱਗੀ ਹੋਈ ਟਾਂਗੀ ਇਹਨਾਂ ਦੀ। ਆ ਆ ਗਿਆ ਟਾਂਗੀ ਨੂੰ ਦੇਖ ਕੇ ਲੱਗ ਗਿਆ ਘੋਗਣ ਉੱਤੇ।
ਆ ਗਈ ਬਈ ਬਹਿਣ ਸਤਰੀ ਤੇ।
ਉਹਨਾਂ ਨੇ ਇੱਕ ਹੋਰ ਹਲਕਾ ਗਏ
ਆ ਸਤਰੀ ਤੇ ਬਹਿ ਗਈ ਬਈ ਨੀਲੀ ਕਬੂਤਰੀ ਇੱਕ, ਉਹ ਬਹਿ ਗਈ। ਲਾਈ ਜਾਂਦੇ, ਤਾੜਨਗੇ ਹੁਣ ਬਾਈ ਹੁਣ। ਉਹ ਲੈ ਗਏ ਅੰਦਰ, ਤਾੜ ਲਈ ਉਹਨਾਂ ਨੇ। ਆਹ ਫਿਰਦਾ ਤਾਰੇ ਵਾਲਾ ਜੇ ਬੈਠਾ ਨਹੀਂ ਬਈ। ਇੱਕ ਆਹ ਫਿਰਦੀ ਬਈ ਕਬੂਤਰੀ ਜਿਹੜੀ ਜਿੱਤੀ ਅੱਜ, ਲਾਲ ਹਰੀ ਫੱਟੀ, ਲਾਲਾ ਬੁਰਜ। ਆ ਆਉਂਦੀ ਲਾਲਾ ਬੁਰਜ ਬਈ, ਲਾਲ ਹਰੀ ਫੱਟੀ ਤੇ ਨਾਲ ਘੰਡਾ ਇਹਦਾ।
ਹੁਣ ਦੇਖ ਲੈ, ਇਹ ਵੀ ਠੀਕ ਹੈ।
ਜਾਂਦੀ ਆ ਜੀ ਸੁੱਖ ਬਰਾੜ। ਆ ਗਈ ਲਾਲਾ ਬੁਰਜ
ਤਾਰਾ ਸਮੇਤ।
ਤੇ ਇੱਕ ਤਾਰੇ ਵਾਲੀ ਆ ਜਾਂਦੀ ਬਈ, ਘੰਡ ਦੇ ਬਗਲਾਂ ਵਾਲੀ।
ਇਹ ਹਰ ਗਈ ਸੀਗੀ ਯਾ ਮੰਗੇਲਾ।
ਹਾਂ, ਇੱਕ ਹੋਰ ਆ ਗਈ ਕਹਿੰਦੇ। ਆ ਵੇਖੋ ਜੀ ਦਾਤੀ ਕਬੂਤਰ ਖਾਣੀ। ਕੀ ਹੋ ਗਿਆ? ਇੱਕ ਆ ਗਿਆ ਬਈ ਛਤਰੀ ਲੈ ਕੇ ਬਾਈ ਹੁਣੀ, ਇਹ ਵੀ ਆਪਦਾ ਕਬੂਤਰ ਪਾਉਣਗੇ ਹੁਣ। ਸੁੱਖ ਬਰਾੜ ਦਦਾਰੇ ਵਾਲਾ।
ਕਬੂਤਰੀ ਠੰਡੀ ਆ ਉਹ, ਗਰਮ ਨਹੀਂ ਹੁੰਦਾ ਉਹ ਡੱਬੇ ਕਢਾਈ ਜਾਂਦੇ ਸੋਹਣੇ ਸੋਹਣੇ। ਬਾਹਰ ਆਉਂਦਾ।
ਲਓ ਬਈ ਆ ਗਿਆ ਬਹਿਣ ਬਈ ਕਬੂਤਰ ਤਾਰੇ ਬਰਾੜ ਦਾ।
ਬਹੁਤ।
ਲਓ ਜੀ ਬੈਠ ਗਿਆ ਜੀ ਤਾਰਾ ਬਰਾੜ। ਇੱਕ ਆ ਫਿਰਦਾ ਜੀ ਇਹਨਾਂ ਦਾ ਘੰਡ ਬਗਲਾਂ ਲਾਲ ਆ ਕਬੂਤਰ। ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ। ਕਿਵੇਂ ਲੱਗੀ ਵੀਡੀਓ ਦੱਸਿਓ ਕਮੈਂਟ ਕਰਕੇ। ਬਾ ਇੱਕ ਕਬੂਤਰ ਰਹਿ ਗਿਆ ਫਿਰਦਾ ਕੱਲਾ ਟਾਂਗੀ ਚੜਨ ਵਾਲਾ, ਆ ਫਿਰਦਾ ਲਾਲਾ ਬੁਰਜ।